ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ ਬੂਹੇ ਬਾਰੀਆਂ ਦੇ ਬਾਰੇ ਵਿੱਚ। ਜਿੱਦਾਂ ਕਿ ਆਪਾਂ ਕੱਲ੍ਹ ਦੇਖਿਆ ਸੀਗਾ ਕਿ ਐਮੀ ਦਾ ਤੇ ਸਾਹਿਬ ਦਾ ਵਿਆਹ ਹੋ ਗਿਆ ਆ ਤੇ ਪੂਰੇ ਰੀਤੀ ਰਿਵਾਜਾਂ ਨਾਲ ਹੋਇਆ, ਤੇ ਇਹ ਫਿਰ ਸਾਰੇ ਜਾਣੇ ਐਮੀ ਨੂੰ ਲੈ ਕੇ ਘਰ ਆ ਗਏ ਤੇ ਕਿਰਨ ਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਨਹੀਂ ਸੀਗਾ। ਹੁੰਦਾ ਹੀ ਆ ਮਾਵਾਂ ਨੂੰ ਚਲੋ ਪੁੱਤਾਂ ਦੇ ਵਿਆਹ ਦਾ ਵੀ ਪੁੱਤ ਵਿਆਹਿਆ ਆ, ਪਰ ਕਿਤੇ ਨਾ ਕਿਤੇ ਕਿਰਨ ਦਾ ਲਾਲਚ ਵੀ ਸੀਗਾ ਜਿਹਨੇ ਉਹਨੂੰ ਡੋਬ ਕੇ ਰੱਖ ਦਿੱਤਾ। ਕਿਰਨ ਨੇ ਐਮੀ ਦੇ ਸ਼ਗਨ ਮਨਾਉਂਦਿਆਂ ਉਹਨੂੰ ਕਿਹਾ ਕਿ ਚੱਲ ਪੁੱਤ, ਹੁਣ ਤੇਰੇ ਸ਼ਗਨ ਤਾਂ ਹੋ ਗਏ ਆ ਤੇ ਤੂੰ ਏਦਾਂ ਕਰ, ਮੇਰੇ ਸਾਹਿਬ ਦੀ ਹੁਣ ਫਾਈਲ ਵੀ ਲਗਾ ਦੇ। ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਐਮੀ ਕਹਿੰਦੀ ਕਿ ਮੈਂ ਤਾਂ ਬਾਹਰ ਜਾਣਾ ਹੀ ਨਹੀਂ, ਮੈਂ ਤਾਂ ਇੰਡੀਆ ਵਿੱਚ ਹੀ ਰਹਿਣਾ ਆ। ਤਾਂ ਕਿਰਨ ਦਾ ਤਾਂ ਰੰਗ ਹੀ ਉੜ ਗਿਆ। ਪਹਿਲਾਂ ਤਾਂ ਉਹਨੂੰ ਯਕੀਨ ਹੀ ਨਹੀਂ ਹੋਇਆ। ਉਹ ਕਹਿੰਦੀ ਕਿ ਕਹਿ ਦੇ ਹੁਣ ਕਿ ਮੰਮੀ ਜੀ ਕਿ ਮੈਂ ਤਾਂ ਮਜ਼ਾਕ ਕਰਦੀ ਸੀ, ਮੈਂ ਜੋਕ ਕਰਦੀ ਪਈ ਸੀਗੀ। ਤੇ ਸਾਰੇ ਜਾਣੇ ਐਮੀ ਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ। ਸਾਹਿਬ ਵੀ ਹੈਰਾਨ ਰਹਿ ਗਿਆ ਕਿਤੇ ਨਾ ਕਿਤੇ ਕਿ ਜਦੋਂ ਉਹਨੇ ਕਿਹਾ ਕਿ ਮੈਂ ਤਾਂ ਬਾਹਰ ਜਾਣਾ ਹੀ ਨਹੀਂ ਹੈਗਾ, ਮੈਂ ਤਾਂ ਇੰਡੀਆ ਹੀ ਰਹਿਣਾ ਆ, ਤੇ ਕਿਰਨ ਨੂੰ ਗੁੱਸਾ ਆ ਗਿਆ। ਤੇ ਐਮੀ ਨੇ ਸਾਹਿਬ ਦੇ ਵੱਲ ਦੇਖਿਆ ਤੇ ਕਿਰਨ ਨੇ ਕਿਹਾ ਕਿ ਤੂੰ ਮੇਰੇ ਮੁੰਡੇ ਵੱਲ ਕੀ ਦੇਖ ਰਹੀ ਆ? ਉਹਨੇ ਕਿਹਾ ਕਿ ਮੈਂ ਤਾਂ ਦੇਖਦੀ ਪਈ ਸੀ ਕਿ ਸ਼ਾਇਦ ਸਾਹਿਬ ਮੇਰੇ ਵਾਸਤੇ ਬੋਲੂਗਾ। ਉਹਨੇ ਕਿਹਾ ਕਿ ਤੁਸੀਂ ਕਿਤੇ ਨਾ ਕਿਤੇ ਲਾਲਚ ਵਿੱਚ ਮੇਰੇ ਨਾਲ ਵਿਆਹ ਕਰਵਾਇਆ ਆ। ਤੇ ਸਾਹਿਬ ਨੇ ਕਿਹਾ, ਨਹੀਂ ਨਹੀਂ, ਮੇਰਾ ਇਹਦੇ ਵਿੱਚ ਕੋਈ ਲਾਲਚ ਨਹੀਂ, ਮੈਨੂੰ ਤੂੰ ਪਸੰਦ ਸੀ, ਮੈਂ ਇਸ ਕਰਕੇ ਤੇਰੇ ਨਾਲ ਵਿਆਹ ਕਰਵਾਇਆ। ਤੇ ਪਰ ਕਿਰਨ ਨੂੰ ਬਹੁਤ ਗੁੱਸਾ ਲੱਗਾ, ਤੇ ਕਿਉਂਕਿ ਕਿਰਨ ਦੀਆਂ ਤਾਂ ਉਮੀਦਾਂ ਤੇ ਪਾਣੀ ਫਿਰ ਗਿਆ, ਕਿਉਂਕਿ ਉਹਨੂੰ ਵੀ ਬਾਹਰ ਜਾਣ ਦਾ ਕਿਤੇ ਨਾ ਕਿਤੇ ਲਾਲਚ ਸੀ ਕਿ ਮੇਰਾ ਮੁੰਡਾ ਜਾਊਗਾ ਤਾਂ ਮੈਂ ਵੀ ਜਾਊਂਗੀ। ਤੇ ਉਹਨੂੰ ਇੰਨਾ ਗੁੱਸਾ ਲੱਗਾ ਕਿ ਉਹ ਤਾਂ ਸੁਣ ਕੇ ਉੱਠ ਕੇ ਹੀ ਚਲ ਗਈ। ਤੇ ਉਹ ਉੱਠ ਕੇ ਚਲ ਗਈ ਤੇ ਫੇਰ ਸਨੀ ਵੀਰ ਨੇ ਪੁੱਛਿਆ ਕਿ ਉੱਦਾਂ ਐਮੀ, ਕਿ ਗੱਲ ਕੀ ਆ, ਕਿ ਤੂੰ ਬਾਹਰ ਜਾਣਾ ਕਿਉਂ ਨਹੀਂ ਚਾਹੁੰਦੀ, ਕੀ ਚੱਕਰ ਕੀ ਆ? ਤਾਂ ਉਹਨੇ ਦੱਸਿਆ ਆਪਣੇ ਬਚਪਨ ਦੀ ਗੱਲ ਕਿ ਮੇਰੇ ਮੰਮੀ ਪਾਪਾ ਜਿਹੜੇ ਸੀਗੇ, ਉਹਨਾਂ ਦਾ ਸ਼ੁਰੂ ਤੋਂ ਹੀ ਸੁਪਨਾ ਸੀਗਾ ਕਿ ਅਸੀਂ ਆਪਣੀ ਕੁੜੀ ਦਾ ਮਤਲਬ ਪੰਜਾਬ ਵਿੱਚ ਵਿਆਹ ਕਰਨਾ, ਕਿਉਂਕਿ ਉਹ ਵੀ ਇੱਕ ਫੋਰਨ ਕਪਲ ਸੀਗੇ ਤੇ ਉਹ ਕਿਤੇ ਨਾ ਕਿਤੇ ਪੰਜਾਬ ਆਉਣ ਨੂੰ ਤਰਸਦੇ ਰਹਿੰਦੇ ਸੀਗੇ, ਪਰ ਬਿਜੀ ਸ਼ਡਿਊਲ ਦੇ ਕਰਕੇ ਉਹ ਪੰਜਾਬ ਆ ਨਹੀਂ ਸਕਦੇ ਸੀਗੇ। ਇਸ ਕਰਕੇ ਮੈਂ ਉਹਨਾਂ ਦਾ ਸੁਪਨਾ ਪੂਰਾ ਕਰ ਰਹੀ ਹਾਂ, ਉਹਨਾਂ ਦੇ ਸੁਪਨੇ ਤੋਂ ਉੱਪਰ ਮੇਰੇ ਵਾਸਤੇ ਹੋਰ ਕੁਛ ਵੀ ਨਹੀਂ ਹੈਗਾ। ਤੇ ਫਿਰ ਮਿੰਦੋ ਭੈਣ ਨੇ ਵੀ ਸਮਝਾਇਆ ਐਮੀ ਨੂੰ ਕਿ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ, ਸਭ ਕੁਝ ਠੀਕ ਹੋ ਜਾਣਾ। ਤੇ ਪੰਮੀ ਭੈਣ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ, ਮੈਂ ਕਿਰਨ ਨੂੰ ਸਮਝਾਉਂਦੀ ਹਾਂ, ਜਾ ਕੇ ਉਹਦੇ ਨਾਲ ਗੱਲ ਕਰਕੇ ਦੇਖਦੀ ਹਾਂ। ਤੇ ਐਮੀ ਨੂੰ ਸਮਝ ਲੱਗ ਗਈ ਸੀਗੀ ਉੱਦਾਂ ਵੈਸੇ ਕਿ ਮੇਰੇ ਨਾਲ ਵਿਆਹ ਕਿਸੇ ਨਾ ਕਿਸੇ ਲਾਲਚ ਦੇ ਕਰਕੇ ਹੋਇਆ ਆ, ਕਿ ਇਹਨਾਂ ਦਾ ਲਾਲਚ ਛੁਪਿਆ ਹੋਇਆ ਆ। ਤੇ ਉਹਨੇ ਕਿਹਾ ਕਿ ਮਤਲਬ ਮੰਮੀ ਜੀ ਹੁਣ ਠੀਕ ਹੋ ਵੀ ਜਾਣਗੇ ਮੇਰੇ ਨਾਲ। ਤੇ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ। ਅੱਗੇ ਜਾਣਨ ਲਈ ਤੁਸੀਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ।